ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਮੇਰੀ ਸਿਹਤ ਠੀਕ ਹੈ, ਕੱਲ੍ਹ ਵੀ ਠੀਕ ਰਹੀ ਆ, ਅੱਜ ਵੀ ਠੀਕ ਹੈ, ਵਾਹਿਗੁਰੂ ਜੀ ਦਾ ਸ਼ੁਕਰ ਆ। ਬੈੱਡ ਤੇ ਪੈਣਾ ਵੀ ਨਾ ਔਖਾ ਹੋ ਜਾਂਦਾ, ਬਹੁਤ ਔਖਾ ਲੱਗਦਾ ਮੈਨੂੰ ਤਾਂ ਪੈਣਾ, ਤੇ ਜੋ ਠੀਕ ਹੁੰਦੇ ਆ ਫਿਰ ਪਿਆ ਨਹੀਂ ਜਾਂਦਾ ਹੈਗਾ, ਫਿਰ ਆਪਾਂ ਕੰਮਾਂ ਤੇ ਲੱਗ ਜਾਂਦੇ ਆ। ਸੋ ਅੱਜ ਆਪਣੀ ਸਿਹਤ ਠੀਕ ਹੈ। ਟਾਈਮ ਹੋ ਰਿਹਾ ਦਸ ਵਜੇ ਦਾ, ਰੋਟੀ ਪਾਣੀ ਦਾ ਕੰਮ ਹੋ ਗਿਆ ਖਤਮ, ਕਿਚਨ ਹੋ ਗਈ ਕਲੀਨ, ਤੇ ਮੈਂ ਲੈ ਕੇ ਆਈ ਆਪਣੇ ਲਈ ਕੌਫੀ ਦਾ ਕੱਪ ਕਰਕੇ। ਗਲਾ ਜਿਹਾ ਨਾ ਬਹੁਤ ਖੁਸ਼ਕ ਲੱਗ ਰਿਹਾ ਸੀ, ਮੈਂ ਚਲੋ ਕੌਫੀ ਪੀ ਲਾਂ। ਫਿਰ ਉਸ ਤੋਂ ਬਾਅਦ ਮੈਂ ਕਰੂੰਗੀ ਡਸਟਿੰਗ, ਕਿਉਂਕਿ ਸਵੇਰ ਤੋਂ ਸਿਰਫ ਕਿਚਨ ਦਾ ਕੰਮ ਹੀ ਹੋਇਆ, ਉਸ ਤੋਂ ਬਿਨਾਂ ਕੁਝ ਵੀ ਨਹੀਂ ਹੋਇਆ। ਤੇ ਹੁਣ ਮੈਂ ਡਸਟਿੰਗ ਕਰੂੰ। ਕੱਪੜਿਆਂ ਦਾ ਕੰਮ ਕੱਲ੍ਹ ਖਤਮ ਕਰਤਾ, ਕੱਪੜੇ ਅੱਜ ਨਹੀਂ ਧੋਣੇ ਹੈਗੇ, ਅੱਜ ਸਿਰਫ ਮੈਂ ਡਸਟਿੰਗ ਹੀ ਆਪਦੇ ਰੂਟੀਨ ਵਿੱਚ ਰੱਖੀ ਹੈ। ਕੱਲ੍ਹ ਕੱਪੜੇ ਰੱਖੇ ਸੀ, ਅੱਜ ਮੈਂ ਡਸਟਿੰਗ ਰੱਖੀ ਵੀ ਅੱਜ ਮੈਂ ਡਸਟਿੰਗ ਕਰ ਦੂੰਗਾ। ਕਾਫੀ ਦਿਨ ਹੋ ਗਏ ਸਾਫ਼ ਸਫਾਈ, ਡਸਟਿੰਗ, ਕੁਛ ਵੀ ਝਾੜ ਪੂੰਝ ਹੋਈ ਨਹੀਂ ਘਰ ਦੀ, ਤੇ ਅੱਜ ਮੈਂ ਡਸਟਿੰਗ ਕਰ ਲੂੰਗੀ, ਫਿਰ ਦੋ ਤਿੰਨ ਦਿਨ ਫਿਰ ਲੰਘ ਜਾਣਗੇ। ਡਸਟਿੰਗ ਕਰੂੰ ਤਾਂ ਕੁਛ ਮੇਰੇ ਕੋਲ ਪੋਣੇ ਪਏ ਨੇ ਤਿੰਨ ਚਾਰ, ਇੱਕ ਤਾਂ ਜੀ ਕਰਦਾ ਵੀ ਦੋ ਚਾਰ ਹੋਰ ਹੋ ਜਾਣ, ਫਿਰ ਮੈਂ ਕਹਿੰਦੇ ਧੁੱਪਾਂ ਨਿਕਲਣੋਂ ਹਟ ਜਾਣਗੀਆਂ, ਵੀ ਚਲੋ ਜਿਹੜੇ ਹੈਗੇ ਨੇ ਪੋਣੇ ਉਹਨਾਂ ਨੂੰ ਗਰਮ ਪਾਣੀ 'ਚ ਭਿਉਂ ਕੇ ਕੁੱਟ ਕੇ ਧੁੱਪੇ ਪਾ ਦੂੰਗੀ, ਧੁੱਪ ਨਾਲ ਵਧੀਆ ਸੋਹਣੇ ਚਿੱਟੇ ਨਿਕਲੇ ਹੁੰਦੇ ਨੇਗੇ। ਬਸ ਆਹੀ ਦੋ ਕੰਮ ਹੁਣ ਮੈਂ ਕਰੂੰਗੀ, ਤੇ ਕੌਫੀ ਦੇ ਕੱਪ ਪੀ ਲਈਏ, ਫਿਰ ਉਸ ਤੋਂ ਬਾਅਦ ਆਪਾਂ ਲੱਗਦੇ ਆਪਣੇ ਡਸਟਿੰਗ ਦੇ ਰੂਟੀਨ 'ਤੇ। ਤੇ ਪਹਿਲਾਂ ਮੈਂ ਭਿਉਂਗੀ ਗਰਮ ਪਾਣੀ ਵਿੱਚ ਪੋਣੇ, ਫਿਰ ਮੈਂ ਕਰੂੰਗੀ ਡਸਟਿੰਗ, ਤਾਂ ਕਿ ਡਸਟਿੰਗ ਕਰਦੇ ਕਰਦੇ ਜਿਹੜੇ ਪੋਣੇ ਨੇ ਉਹਨਾਂ ਦੀ ਮੈਲ ਹੈ ਨਾ, ਪੋਣਿਆਂ ਦੀ ਥੰਧਿਆਈ ਆ, ਉਹ ਗਰਮ ਪਾਣੀ ਵਿੱਚ ਉਬਲ ਜੇ, ਸਾਫ਼ ਹੋ ਜੇ, ਫਿਰ ਈਜ਼ੀਲੀ ਧੋਤੇ ਜਾਣਗੇ। ਗਰਮ ਪਾਣੀ ਵਿੱਚ ਨਿਰਮਾ ਸਰਫ ਪਾ ਕੇ ਇਹਨਾਂ ਨੂੰ ਮੈਂ ਡਿਪ ਕਰਕੇ ਰੱਖ ਦੂੰਗੀ ਅੱਧੇ ਪੌਣੇ ਘੰਟੇ ਲਈ, ਘੰਟੇ ਲਈ, ਜਾਂ ਜਿੰਨਾ ਟਾਈਮ ਆਪਾਂ ਕੰਮ ਕਰ ਰਹੇ ਹੈਗੇ। ਫਿਰ ਧੋਣੇ ਸੌਖੇ ਹੋ ਜਾਂਦੇ, ਨਿੱਖਰਦੇ ਬੜੇ ਸੋਹਣੇ ਨੇ। ਕੱਲ੍ਹ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਵੀ ਚਿੱਟੇ ਖੱਦਰ ਦੇ ਪੋਣੇ 'ਤੇ ਕੋਈ ਸਟੇਨ ਤਾਂ ਨਹੀਂ ਰਹਿੰਦਾ? ਬਿਲਕੁਲ ਵੀ ਕੋਈ ਸਟੇਨ ਨਹੀਂ ਰਹਿੰਦਾ ਹੈਗਾ। ਚਿੱਟੇ ਪੋਣੇ ਖੱਦਰ ਦੇ ਇੰਨੇ ਸੋਹਣੇ ਨਿਖਰਦੇ ਨੇ। ਬਸ ਧੋ ਕੇ ਧੁੱਪੇ ਪਾ ਦਿਓ, ਨੀਲ ਦੇਣ ਦੀ ਲੋੜ ਨਹੀਂ, ਰਾਣੀ ਪਾਲ ਦੇਣ ਦੀ ਲੋੜ ਨਹੀਂ ਹੈਗੀ, ਚਿੱਟੇ ਹੀ ਰਹਿੰਦੇ ਨੇ ਇਹ। ਅਤੇ ਪੋਣੇ ਭਿਉਣ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ, ਕਿਉਂਕਿ ਬਹੁਤ ਦਿਨ ਹੋ ਗਏ ਸੀ ਡਸਟਿੰਗ ਹੋਈ ਨਹੀਂ, ਕੋਈ ਰੂਟੀਨ ਹੀ ਨਹੀਂ ਬਣ ਰਿਹਾ ਸੀਗਾ ਨਾ। ਅਤੇ ਅੱਜ ਮੈਂ ਕਿਹਾ ਚਲੋ ਕਰਦੇ ਹਾਂ ਡਸਟਿੰਗ। ਅਤੇ ਟਾਈਮ ਤਾਂ ਸੀਗਾ ਇਹ ਸਵਾ ਦਸ, ਸਾਢੇ ਦਸ ਦਾ ਸੀਗਾ। ਝਾੜੂ ਪੋਚਾ ਵੀ ਲੱਗ ਚੁੱਕਿਆ ਸੀ, ਪਰ ਡਸਟਿੰਗ ਵੀ ਕਰਨੀ ਫਿਰ ਜ਼ਰੂਰੀ ਹੋ ਜਾਂਦੀ, ਕਿਉਂਕਿ ਸਵੇਰੇ ਕਿਚਨ ਦਾ ਕੰਮ ਹੋ ਜਾਂਦਾ, ਡਸਟਿੰਗ ਵੱਲ ਮੇਰੇ ਤੋਂ ਹੋ ਹੀ ਨਹੀਂ ਹੁੰਦਾ। ਦਿਨ ਛੋਟੇ ਹੋ ਗਏ, ਟਾਈਮ ਕਿਵੇਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ ਹੈਗਾ। ਸਾਰਾ ਦਿਨ ਬਸ ਖਾਣ ਪੀਣ ਜਾਂ ਥੋੜ੍ਹੀ ਬਹੁਤੀ ਸਾਫ਼ ਸਫਾਈ, ਕੱਪੜੇ ਧੋ ਲਓ, ਤੈਅ ਕਰ ਲਓ, ਧੁੱਪੇ ਪੈ ਜਾਓ, ਥੋੜ੍ਹਾ ਬਹੁਤਾ ਟਾਈਮ ਬਸ ਐਂ ਕਰਕੇ ਸ਼ਾਮ ਹੁੰਦੀ ਤਾਂ ਪਤਾ ਹੀ ਨਹੀਂ ਲੱਗਦਾ। ਹੁਣ ਮੈਂ ਲੱਗ ਗਈ ਡਸਟਿੰਗ ਕਰਨ। ਜਿੱਥੇ ਕਿਤੇ ਮੈਨੂੰ ਲੱਗਦਾ ਵੀ ਥੋੜ੍ਹੇ ਬਹੁਤੇ ਦਾਗ ਹੈਗੇ ਨੇ, ਫਿਰ ਮੈਂ ਗਿੱਲਾ ਕੱਪੜਾ ਮਾਰ ਦਿੰਦੀ, ਹੱਥ ਵਿੱਚ ਗਿੱਲਾ ਕੱਪੜਾ ਵੀ ਰੱਖਦੀ ਹਾਂ, ਸੁੱਕਾ ਵੀ ਰੱਖਦੀ ਹਾਂ, ਅਤੇ ਦਾਗ 'ਤੇ ਗਿੱਲਾ ਕੱਪੜਾ ਮਾਰ ਦਿਓ ਅਤੇ ਨਾਲ ਦੀ ਨਾਲ ਸਾਫ਼ ਹੋ ਜਾਂਦੇ ਨੇ। ਉਹ ਤਾਂ ਡਸਟ ਚਾਹੇ ਘੱਟ ਆਉਂਦੀ, ਮੌਸਮ ਦਾ ਫਰਕ ਪੈ ਗਿਆ, ਪਰ ਫਿਰ ਵੀ ਡਸਟਿੰਗ ਹੁਣ ਰੋਜ਼ ਨਹੀਂ ਹੁੰਦੀ, ਕਈ ਦਿਨਾਂ ਤੋਂ ਕਰੀ ਦੀ, ਉਦੋਂ ਤਾਂ ਫਿਰ ਡਸਟ ਜਮ੍ਹਾਂ ਹੋ ਚੁੱਕੀ ਹੁੰਦੀ ਹੈਗੀ। ਇਸ ਕਰਕੇ ਫਿਰ ਨਾ ਡਸਟ ਆਉਂਦੀ ਆ, ਠੀਕ ਹੈ, ਰੋਜ਼ ਨਾ ਕਰੋ, ਇੱਕ ਦਿਨ ਦੋ ਦਿਨ ਲੰਘ ਜਾਂਦੇ ਨੇਗੇ, ਪਰ ਜਦੋਂ ਚਾਰ ਪੰਜ ਦਿਨਾਂ ਬਾਅਦ ਡਸਟਿੰਗ ਕਰਦੇ ਹਾਂ ਫਿਰ ਤਾਂ ਡਸਟ ਕਾਫੀ ਲੱਗਦੀ ਆ ਆਪਾਂ ਨੂੰ।
ਲੌਬੀ ਦੀ ਮੈਂ ਡਸਟਿੰਗ ਕਰੀ, ਡਾਈਨਿੰਗ ਹਾਲ ਦੀ ਡਸਟਿੰਗ ਕਰੀ। ਜਿੰਨੇ ਕੁ ਮੇਰੇ ਤੋਂ ਹੋਇਆ, ਮੈਂ ਇੱਕ ਵਾਰ ਮੈਂ ਲੱਗ ਜਾਂਦੀ ਹੁੰਦੀ ਹਾਂ ਕਰਨ, ਪਰ ਜਿੰਨਾ ਕੁ ਮੇਰੇ ਤੋਂ ਕੰਮ ਹੁੰਦਾ ਮੈਂ ਉਨਾ ਕੁ ਮੈਂ ਕਰ ਲੈਂਦੀ ਹਾਂ। ਕੋਈ ਇਹ ਨਹੀਂ ਮਿਥਿਆ ਨਹੀਂ ਹੁੰਦਾ ਵੀ ਮੈਂ ਇੰਨਾ ਕੁ ਕਰਨਾ ਜਾਂ ਮੈਂ ਇੰਨਾ ਜ਼ਿਆਦਾ ਕੰਮ ਕਰਨਾ। ਡਿਪੈਂਡ ਕਰਦਾ ਜੋ ਆਪਾਂ ਸ਼ੁਰੂ ਹੋ ਜਾਂਦੇ ਹਾਂ ਨਾ ਆਪਣੀ ਕੈਪੇਬਿਲਿਟੀ 'ਤੇ ਵੀ ਆਪਣੇ 'ਚ ਹੋਰ ਕਿੰਨੀ ਕੁ ਆਪਣੀ ਬੋਡੀ ਆਪਣਾ ਸਾਥ ਦਿੰਦੀ ਹੈ, ਕਿੰਨਾ ਕੁ ਆਪਣਾ ਮਨ ਕਰ ਰਿਹਾ ਕਰਨ ਦਾ। ਕਈ ਵਾਰ ਤਾਂ ਸੋਚ ਸੋਚਦੇ ਜ਼ਿਆਦਾ ਪਰ ਘੱਟ ਹੁੰਦਾ, ਕਈ ਵਾਰ ਤਾਂ ਘੱਟ ਸੋਚਿਆ ਹੁੰਦਾ, ਫਿਰ ਆਪਾਂ ਕੰਮ ਜ਼ਿਆਦਾ ਵੀ ਕਰ ਲੈਂਦੇ ਹਾਂ। ਅਤੇ ਲੌਬੀ ਦੀ ਡਸਟਿੰਗ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਡਾਈਨਿੰਗ ਹਾਲ ਦੀ ਡਸਟਿੰਗ ਕਰਨ। ਟੇਬਲ 'ਤੇ ਕੱਪੜਾ ਨਹੀਂ ਮਾਰਿਆ ਸੀਗਾ, ਕਿਉਂਕਿ ਡਾਈਨਿੰਗ ਟੇਬਲ ਅਸੀਂ ਡਰਾਇੰਗ ਰੂਮ ਵਿੱਚ ਰੱਖਿਆ ਹੋਇਆ ਸੀ ਪਹਿਲਾਂ, ਅਤੇ ਇੱਥੇ ਕੱਲ੍ਹ ਹੀ ਇੱਧਰ ਸ਼ਿਫਟ ਕੀਤਾ। ਮੈਂ ਕਿਹਾ ਚਲੋ ਅੱਜ ਇੱਧਰ ਕੱਪੜਾ ਉੱਪਰ ਮਾਰ ਦਿੰਦੀ ਹਾਂ। ਅਤੇ ਨਾਲ ਨਾਲ ਮੈਂ ਚੇਅਰਸ ਦੀ ਵੀ ਡੀਪ cleaning ਕਰ ਦੂੰਗੀ। ਮੈਂ ਤਿੰਨ ਚੇਅਰ ਸਾਫ਼ ਕੀਤੀਆਂ ਨੇ, ਫਿਰ ਜਿਹੜੀਆਂ ਦੋ ਰਹਿ ਗਈਆਂ ਮੈਂ ਨੈਕਸਟ ਟਾਈਮ ਕਰ ਦੂੰਗੀ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੀ ਹੁੰਦੀ ਹਾਂ। ਇਹ ਨਹੀਂ ਹੈਗਾ ਕਿ ਜਿਵੇਂ ਚੇਅਰਸ ਦੀ ਮੈਂ ਡੀਪ cleaning ਕਰਨ ਲੱਗੀ ਵੀ ਸਾਰੀਆਂ ਮੈਂ ਅੱਜ ਹੀ ਕਰਨੀਆਂ ਨੇ। ਜਿਹੜੀਆਂ ਦੋ ਰਹਿ ਜਾਣਗੀਆਂ ਉਹ ਮੈਂ ਅਗਲੀ ਵਾਰ ਜਦੋਂ ਡਾਈਨਿੰਗ ਟੇਬਲ ਸਾਫ਼ ਕਰੂੰਗੀ, ਦੋ ਅਗਲੀ ਵਾਰ 'ਚ ਕਰ ਲੂੰਗੀ। ਇਸ ਤਰ੍ਹਾਂ ਆਪਣੀ ਚੀਜ਼ ਸਾਫ਼ ਹੀ ਰਹਿੰਦੀ, ਠੀਕ ਆ, ਆਪਾਂ ਨੂੰ ਵੀ ਇੱਕ ਆਦਤ ਬਣੀ ਰਹਿੰਦੀ ਸਾਫ਼ ਸਫਾਈ ਕਰਨ ਦੀ, ਹੈ ਨਾ। ਜੇ ਥੋੜ੍ਹਾ ਥੋੜ੍ਹਾ ਰੋਜ਼ ਕਰੀਏ ਤਾਂ ਆਪਣਾ ਘਰ ਸਾਫ਼ ਲੱਗਦਾ ਫਿਰ ਸਾਫ਼। ਬਹੁਤ ਜ਼ਿਆਦਾ ਡੀਪ cleaning ਕਰਨ ਦੀ ਲੋੜ ਨਹੀਂ ਰਹਿੰਦੀ, ਯਾਨੀ ਕਿ ਆਪਾਂ ਜੇ ਆਪਾਂ ਥੋੜ੍ਹੀ ਥੋੜ੍ਹੀ ਸਫਾਈ ਰੋਜ਼ ਕਰਦੇ ਰਹੀਏ। ਅਤੇ ਇਸ ਤਰ੍ਹਾਂ ਮੈਂ ਚੇਅਰਸ ਵੀ ਕਲੀਨ ਕੀਤੀ, ਕੱਪੜਾ ਮਾਰਤਾ ਅੱਛੀ ਤਰ੍ਹਾਂ ਇਹਨਾਂ ਦੀ ਮੈਂ ਕਰਤੀ ਡਸਟਿੰਗ। ਹੁਣ ਅਸੀਂ ਲੌਬੀ ਵਾਲਾ ਵਾਸ਼ ਬੇਸਿਨ ਧੋਣ ਦੀ ਵਾਰੀ, ਇਹ ਕਲੀਨ ਕੀਤਾ, ਇਹ ਵੀ ਧੋਤਾ। ਰੋਜ਼ ਹੁਣ ਮੇਰੇ ਤੋਂ ਇਹ ਵੀ ਨਹੀਂ ਧੋਤੇ ਜਾਂਦੇ, ਇੱਕ ਦਿਨ ਛੱਡ ਕੇ ਧੋਂਦੀ ਹਾਂ, ਸਮਟਾਈਮਸ ਦੋ ਦਿਨ ਵੀ ਛੁੱਟ ਜਾਂਦੇ ਨੇ, ਪਰ ਕਈ ਵਾਰ ਇਹ ਹੁੰਦਾ ਜੇ ਮੈਨੂੰ ਗੰਦਾ ਲੱਗੇ ਮੈਂ ਅਗਲੇ ਦਿਨ ਫੇਰ ਧੋ ਲੈਂਦੀ ਹੁੰਦੀ ਹਾਂ ਨਾ। ਡਿਪੈਂਡ ਕਰਦਾ ਆਪਦੇ ਕੰਮਾਂ 'ਤੇ, ਟਾਈਮ 'ਤੇ, ਜਾਂ ਫਿਰ ਕਿੰਨਾ ਕੁ ਗੰਦਾ ਕਿੰਨਾ ਕੁ ਸਾਫ਼ ਹੈ, ਇਹ ਸਭ ਕੁਛ ਦੇਖ ਕੇ ਫਿਰ ਉਸ ਅਕੋਰਡਿੰਗ ਮੈਂ ਕਰ ਲੈਂਦੀ ਹਾਂ ਸਾਫ਼ ਇਹਨੂੰ। ਅੱਛੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਸਾਰਾ ਸਾਈਡਸ 'ਤੇ ਇੱਕ ਸੁੱਕਾ ਕੱਪੜਾ ਮਾਰ ਦੂੰਗੀ ਤਾਂ ਕਿ ਪਾਣੀ ਸਾਰਾ ਸੁੱਕ ਜੇ। ਟੈਪਸ 'ਤੇ ਕੱਪੜਾ ਮਾਰ ਦੂੰਗੀ ਜਾਂ ਕਿ ਪਾਣੀ ਦੇ ਡਰੋਪਸ ਲੱਗੇ ਹੋਏ ਨੇ ਉਹ ਸਾਫ਼ ਹੋ ਜਾਣ, ਦਾਗ ਨਾ ਪੈਣ ਪਾਣੀ ਦੇ। ਅਤੇ ਸਾਰਾ ਏਰੀਆ ਆਲਾ ਦੁਆਲਾ ਕਰ ਦਾਂਗੇ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ। ਬਸ ਇਸ ਤਰ੍ਹਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਘੰਟਾ ਕੁ ਰੋਜ਼ ਘਰ ਨੂੰ ਮੈਂ ਦੇਵਾਂ ਡਸਟਿੰਗ ਵੱਲ, ਸਫਾਈ ਵੱਲ, ਜਿਹੜੀ ਵੀ ਚੀਜ਼ ਨੂੰ ਜਿੰਨੀ ਕੁ ਲੋੜ ਆ ਸਾਫ਼ ਸਫਾਈ ਦੀ, ਹੈ ਨਾ, ਵੀ ਉਨਾ ਕੁ ਉਹਨੂੰ ਸਾਫ਼ ਕਰ ਦਈਏ। ਬਸ ਓਨੇ ਨਾਲ ਹੀ ਕੀ ਹੁੰਦਾ ਕਿ ਆਪਣਾ ਜਿਹੜਾ ਘਰ ਆ ਆਪਾਂ ਨੂੰ ਸਾਫ਼ ਲੱਗਦਾ, ਦੇਖਣ 'ਚ ਵਧੀਆ ਲੱਗਦਾ, ਘਰੇ ਬੈਠਣ ਨੂੰ ਵੀ ਜੀਅ ਲੱਗਦਾ। ਕੋਈ ਆ ਕੇ ਖੜ੍ਹ ਜੇ ਤਾਂ ਵੀ ਆਪਾਂ ਨੂੰ ਬੁਰਾ ਨਹੀਂ ਲੱਗੂਗਾ ਵੀ ਆਪਾਂ ਸਫਾਈ ਨਹੀਂ ਕਰੀ। ਬਸ ਉਨੀ ਕੁ ਸਫਾਈ ਦੀ ਆਦਤ ਜ਼ਰੂਰ ਹੋਣੀ ਚਾਹੀਦੀ ਆ ਜਿੰਨੀ ਘਰ ਨੂੰ ਆਪਣੀ ਲੋੜ ਹੈ ਨਾ। ਇਹ ਨਹੀਂ ਹੈਗਾ ਵੀ ਤੁਸੀਂ ਹਰ ਰੋਜ਼ ਇੱਕ ਏਰੀਆ ਹੀ ਸਾਫ਼ ਕਰੀ ਚਲੋ, ਚਲੋ ਬਦਲ ਬਦਲ ਕੇ ਕਰੋ, ਆਪਦਾ ਵੀ ਮਨ ਕਰਦਾ ਸਾਫ਼ ਕਰਨ ਨੂੰ। ਫਿਰ ਉਹ ਇੱਕ ਏਰੀਏ ਤੋਂ ਇੱਕ ਜਗ੍ਹਾ 'ਤੇ ਰੋਜ਼ ਕੱਪੜਾ ਮਾਰ ਮਾਰ ਤਾਂ ਆਪਾਂ ਵੀ ਅੱਕ ਜਾਂਦੇ ਹਾਂ ਨਾ ਵੀ ਕੱਲ੍ਹ ਕੀਤਾ ਸੀ ਅੱਜ ਫੇਰ ਕਰਨਾ। ਏਰੀਆ ਬਦਲ ਲਓ ਰੋਜ਼, ਪਰ ਕਰੋ ਸਫਾਈ ਰੋਜ਼, ਟਾਈਮ ਜ਼ਰੂਰ ਦਿਓ ਸਫਾਈ ਨੂੰ। ਫਿਰ ਜਿਹੜਾ ਸਟੈਪ ਸੀ ਇਹ ਵੀ ਮੈਂ ਕਲੀਨ ਕਰਤਾ ਕਿਉਂਕਿ ਇਹ ਵੀ ਬਹੁਤ ਕੰਮ 'ਚ ਆਉਂਦਾ। ਫਰਿੱਜ ਦੇ ਬਾਹਰ ਮਾਰੂੰ ਕੱਪੜਾ, ਅੰਦਰੋਂ ਤਾਂ ਮੈਂ ਫਰਿੱਜ ਵਾਈਪ ਕੀਤਾ ਹੋਇਆ ਦੋ ਤਿੰਨ ਦਿਨ ਪਹਿਲਾਂ ਮੈਂ ਸਾਫ਼ ਕੀਤਾ।
ਅਤੇ ਬਾਹਰੋਂ ਕੱਪੜਾ ਹਰ ਤੀਸਰੇ ਚੌਥੇ ਦਿਨ ਮਾਰਨਾ ਹੀ ਪੈਂਦਾ, ਕਿਉਂਕਿ ਜਦੋਂ ਖੋਲ੍ਹਦੇ ਹਾਂ, ਡੋਰ ਬੰਦ ਕਰਦੇ ਹਾਂ, ਯੂਜ਼ ਕਰਦੇ ਹਾਂ ਫਰਿੱਜ, ਤਾਂ ਬੜੀ ਇੱਕ ਉਹ ਹੈਗਾ ਕਿ ਸਾ ਗੰਦਾ ਹੋ ਜਾਂਦਾ, ਹੱਥ ਆਪਣੇ ਲੱਗਦੇ ਰਹਿੰਦੇ ਨੇਗੇ। ਅਤੇ ਬਾਹਰੋਂ ਵੀ ਅੱਛੀ ਤਰ੍ਹਾਂ ਕੱਪੜਾ ਕੋਲਿਨ ਮਾਰ ਦੂੰਗੀ ਅਤੇ ਸਾਫ਼ ਹੋ ਜਾਊਗਾ, ਕਿਉਂਕਿ ਦਾਗ ਜੇ ਨਾ ਜੇ ਆਪਾਂ ਨਾ ਸਾਫ਼ ਕਰੀਏ ਤਾਂ ਇੱਕ ਦਿਨ, ਦੋ ਦਿਨ, ਤਿੰਨ ਦਿਨਾਂ ਬਾਅਦ ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਦੇਖਣ ਨੂੰ ਬਹੁਤ ਬੁਰੇ ਲੱਗਦੇ ਨੇਗੇ। ਫਰਿੱਜ ਵੀ ਬਾਹਰੋਂ ਕਰਤਾ ਕਲੀਨ, ਸਾਈਡ 'ਤੇ ਵੀ ਕੱਪੜਾ ਮਾਰ ਦੂੰਗੀ। ਹੁਣ ਤਾਂ ਸਾਈਡ 'ਤੇ ਹੁਣ ਛਿੱਟੇ ਨਹੀਂ ਪੈਂਦੇ, ਪਰ ਸਟਿਲ ਇੱਕ ਵਾਰ ਮੈਂ ਮਾਰ ਦਿੰਦੀ ਹੁੰਦੀ। ਕਈ ਵਾਰ ਨਿੱਕੇ ਮੋਟੇ ਛਿੱਟੇ ਰਹਿ ਜਾਣ, ਆਪਣੇ ਨਾ ਧਿਆਨ 'ਚ ਆਉਣ, ਤਾਂ ਕੱਪੜਾ ਵੱਜ ਕੇ ਸਾਫ਼ ਹੋ ਜਾਣ। ਅਤੇ ਡਸਟਿੰਗ ਕਰਨ ਤੋਂ ਬਾਅਦ ਮੈਂ ਧੋਤੇ ਪੋਣੇ, ਮੈਂ ਕੁੱਟ ਤੇ ਸੀ ਬਾਹਰ ਥਾਪੀ ਨਾਲ ਹੀ। ਬਾਅਦ ਵਿੱਚ ਮੈਂ ਸਾਬਣ ਸਰਫ ਕੁਛ ਨਹੀਂ ਲਾਉਂਦੀ, ਮੈਂ ਸਰਫ ਵਿੱਚ ਡਿਪ ਕਰਕੇ ਰੱਖ ਦਿੰਦੀ, ਉਸ ਤੋਂ ਬਾਅਦ ਸਿੱਧਾ ਮੈਂ ਥਾਪੀ ਨਾਲ ਕੁੱਟ ਕੇ ਅਤੇ ਸਾਫ਼ ਪਾਣੀ ਨਾਲ ਸਾਫ਼ ਕਰ ਦਿੰਦੇ ਹਾਂ। ਇਹਨਾਂ ਨੂੰ ਪਾ ਦੂੰਗੀ ਧੁੱਪੇ, ਧੁੱਪ ਵਿੱਚ ਬਿਲਕੁਲ ਇਹ ਚਿੱਟੇ ਹੋ ਜਾਣਗੇ। ਜੇ ਕੋਈ ਇਹਨਾਂ 'ਤੇ ਕੋਈ ਹਲਦੀ ਦਾ ਕੋਈ ਦਾਗ ਰਹਿ ਵੀ ਗਿਆ ਤਾਂ ਉਹ ਵੀ ਸਾਫ਼ ਹੋ ਜਾਊਗਾ ਅਤੇ ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ, ਕੋਈ ਦਾਗ ਨਹੀਂ ਰਹਿੰਦਾ ਧੁੱਪ ਵਿੱਚ। ਅਤੇ ਪੌਣੇ ਵੀ ਧੋ ਕੇ ਪਾਤੇ ਸੁੱਕਣੇ। ਇੱਕ ਭੈਣ ਦਾ ਕਮੈਂਟ ਸੀ ਕਿ ਤੁਸੀਂ ਆਪਣਾ ਐਂਟਰੈਂਸ ਡੋਰ ਬਾਹਰੋਂ ਦਿਖਾਓ। ਲੋ ਜੀ, ਅੱਜ ਮੈਂ ਤੁਹਾਨੂੰ ਐਂਟਰੀ ਵਾਲਾ ਡੋਰ ਬਾਹਰੋਂ ਦਿਖਾਉਂਦੀ ਹਾਂ। ਇਸ ਤਰ੍ਹਾਂ ਦਾ ਹੀ ਕੁਝ ਡਿਜ਼ਾਈਨ ਬਣਿਆ ਹੋਇਆ, ਅੰਦਰ ਵੀ ਸੇਮ ਡਿਜ਼ਾਈਨ ਹੈ, ਬਾਹਰ ਵੀ ਸੇਮ ਸੇਮ ਹੀ ਦਿਖਦਾ ਡਿਜ਼ਾਈਨ, ਅੰਦਰੋਂ ਵੀ ਬਾਹਰੋਂ ਵੀ ਸੇਮ ਦਿਖਦਾ। ਇਹਨੂੰ ਕੁਛ ਕਟਿੰਗ ਕਹਿੰਦੇ ਨੇ, ਪਤਾ ਨਹੀਂ ਕਿਹੜੀ ਕਟਿੰਗ ਕਰੀ ਹੋਈ ਹੈ, ਉਹ ਕਟਿੰਗ ਕਰਕੇ ਡਿਜ਼ਾਈਨ ਬਣਦਾ। ਵਿਚਾਲੇ ਜਾਲੀ ਲੱਗੀ ਹੋਈ ਹੈ, ਅੰਦਰ ਵੀ ਇਹ ਡਿਜ਼ਾਈਨ ਲੱਗਿਆ ਹੋਇਆ, ਬਾਹਰ ਵੀ ਇਹ ਵਾਲਾ ਡਿਜ਼ਾਈਨ ਲੱਗਿਆ ਹੋਇਆ, ਵਿਚਾਲੇ ਜਾਲੀ ਲੱਗੀ ਹੋਈ ਹੈ, ਸਾਈਡ 'ਤੇ ਵਿੰਡੋ ਹੈ। ਇਸ ਤਰ੍ਹਾਂ ਦਾ ਕੁਛ ਇਹ ਡਿਜ਼ਾਈਨ ਹੈ, ਦੇਖਣ ਨੂੰ ਸੋਹਣਾ ਵੀ ਲੱਗਦਾ। ਸਾਫ਼ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਇੰਨਾ ਮੁਸ਼ਕਿਲ ਨਹੀਂ ਹੈਗਾ, ਹੋ ਜਾਂਦਾ ਈਜ਼ੀਲੀ ਸਾਫ਼, ਪਰ ਹਾਂ ਇੱਕ ਵਾਰ ਥੋੜ੍ਹਾ ਜਿਹਾ ਟਾਈਮ ਵੱਧ ਜਿਹਾ ਲੱਗਦਾ ਸਫਾਈ ਨੂੰ, ਕਿਉਂਕਿ ਜਿਵੇਂ ਜਿਵੇਂ ਵਿੱਚ ਡਿਜ਼ਾਈਨ ਬਣਿਆ ਹੋਇਆ ਉਹਦੇ ਵਿੱਚ ਵਿੱਚ ਕੱਪੜਾ ਮਾਰਨਾ ਨਾ, ਡਸਟ ਸਾਫ਼ ਕਰਨੀ, ਥੋੜ੍ਹਾ ਜਿਹਾ ਟਾਈਮ ਟੇਕਿੰਗ ਤਾਂ ਹੈਗਾ, ਪਰ ਠੀਕ ਹੈ, ਸਾਫ਼ ਹੋ ਜਾਂਦਾ। ਪਹਿਲਾਂ ਪਹਿਲਾਂ ਮੈਨੂੰ ਆਏਂ ਸੀ ਵੀ ਸਾਫ਼ ਕਿਵੇਂ ਹੋਇਆ ਕਰੂਗਾ, ਪਰ ਹੋ ਜਾਂਦਾ ਸਾਫ਼। ਅਤੇ ਇੱਧਰ ਬਾਹਰ ਹੀ ਰੱਖੇ ਹੋਏ ਨੇ ਮੈਂ ਆਪਣੇ ਪਲਾਂਟਸ ਪਲਾਂਟਰਸ 'ਤੇ, ਜੋ ਐਂਟਰੈਂਸ ਨੂੰ ਬਹੁਤ ਸੋਹਣੀ ਲੁੱਕ ਦਿੰਦੇ ਨੇ, ਹੈ ਨਾ, ਐਂਟਰ ਕਰਦੇ ਬਹੁਤ ਸੋਹਣਾ ਲੱਗਦਾ। ਔਰ ਨਾਲ ਹੀ ਕਿਚਨ ਦੀ ਵਿੰਡੋ ਆ, ਵਿੰਡੋ ਵਿੱਚ ਵੀ ਮੈਂ ਪਲਾਂਟਸ ਰੱਖੇ ਹੋਏ ਨੇ ਜੋ ਬਹੁਤ ਵਧੀਆ ਲੱਗਦੇ ਨੇ, ਸੋਹਣਾ ਲੱਗਦਾ। ਐਂਟਰੈਂਸ ਦੀ ਇੱਕ ਲੁੱਕ ਬਹੁਤ ਵਧੀਆ ਆਉਂਦੀ ਹੈਗੀ ਔਰ ਘਰ ਦੀ ਐਂਟਰੀ ਸੋਹਣੀ ਪਲਾਂਟਸ ਨਾਲ ਮੈਨੂੰ ਲੱਗਦਾ ਬਹੁਤ ਵਧੀਆ ਹੁੰਦੀ। ਜੇ ਆਪਾਂ ਐਂਟਰੈਂਸ 'ਤੇ ਪਲਾਂਟਸ ਰੱਖੀਏ ਨਾ, ਸੋਹਣੀ ਇੱਕ ਲੁੱਕ ਆਉਂਦੀ ਆਪਾਂ ਨੂੰ, ਆਪਾਂ ਐਂਟਰ ਕਰਦੇ ਬਹੁਤ ਵਧੀਆ ਪੋਜ਼ੀਟਿਵ ਵਾਈਬਸ ਆਉਂਦੀਆਂ ਨੇਗੀਆਂ। ਦਿਲ ਤਾਂ ਮੇਰਾ ਕਰਦਾ ਮੈਂ ਸਾਰੇ ਨੀਚੇ ਪਲਾਂਟਸ ਹੀ ਪਲਾਂਟਸ ਰੱਖਾਂ, ਪਰ ਨਾ ਸਾਡੇ ਧੁੱਪ ਬਹੁਤ ਜ਼ਿਆਦਾ ਆਉਂਦੀ ਹੈ, ਫਰੰਟ 'ਤੇ ਚੜ੍ਹਦੀ ਧੁੱਪ ਹੋਵੇ ਫਿਰ ਦੂਸਰੀ ਸਾਈਡ ਚਲੀ ਜਾਂਦੀ ਹੈ, ਅਤੇ ਧੁੱਪ ਕਰਕੇ ਨਾ ਪਲਾਂਟਸ ਖਰਾਬ ਹੋ ਜਾਂਦੇ ਨੇ, ਚੱਲਦੇ ਨੇ, ਇੰਨੀ ਜ਼ਿਆਦਾ ਗਰੋਥ ਨਹੀਂ ਕਰਦੇ। ਉਸ ਕਰਕੇ ਮੈਂ ਬਹੁਤ ਜ਼ਿਆਦਾ ਪਲਾਂਟਸ ਨਹੀਂ ਰੱਖਦੀ ਹੈਗੀ, ਬਹੁਤ ਥੋੜ੍ਹੇ ਰੱਖਦੀ ਹਾਂ, ਬਹੁਤ ਬੇਸਿਕ ਜਿਹੀ ਰੱਖਦੀ ਹੁੰਦੀ ਹਾਂ, ਤਾਂ ਕਿ ਧੁੱਪ ਨਾਲ ਕੋਈ ਇਫੈਕਟ ਨਾ ਹੋਵੇ ਉਹਨਾਂ ਨੂੰ, ਗਰੋਥ 'ਤੇ ਕੋਈ ਇਫੈਕਟ ਨਾ ਹੋਵੇ, ਹੈ ਨਾ। ਜਿਵੇਂ ਇੱਧਰ ਮੈਂ ਸਾਰੇ ਸਨੇਕ ਪਲਾਂਟਸ ਰੱਖੇ ਹੋਏ ਨੇ ਅਤੇ ਉੱਧਰ ਗਮਲੇ ਵਿੱਚ ਸਾਰੇ ਵਿੰਟਰਸ ਵਾਲੇ ਸੀਜ਼ਨਲ ਫਲਾਵਰਸ ਲਗਾਏ ਹੋਏ ਨੇਗੇ। ਥੋੜ੍ਹੇ ਬਹੁਤੇ ਰੱਖਦੀ ਹੁੰਦੀ ਹਾਂ ਜਿਨ੍ਹਾਂ ਦੀ ਸੰਭਾਲ ਕਰਨੀ, ਕੇਅਰ ਕਰਨੀ ਈਜ਼ੀ ਹੋਵੇ। ਇੱਕ ਭੈਣ ਨੇ ਨਾ ਪੌੜੀਆਂ ਦਾ ਡਿਜ਼ਾਈਨ ਕਿਹਾ ਸੀ, ਕਹਿੰਦੇ ਤੁਸੀਂ ਆਪਣੀ ਪੌੜੀਆਂ ਦਾ ਡਿਜ਼ਾਈਨ ਦਿਖਾਇਓ ਵੀ ਅਸੀਂ ਘਰ ਬਣਾਉਣਾ, ਮੈਂ ਦੇਖਣਾ ਚਾਹੁੰਦੀ ਹਾਂ ਕਿਵੇਂ ਬਣੀਆਂ ਹੋਈਆਂ, ਮੈਂ ਸੋਹਣੀਆਂ ਲੱਗੀਆਂ ਪੌੜੀਆਂ।
ਆਹ ਪੌੜੀਆਂ ਨੇ ਜੀ, ਬਲੈਕ ਵਾਲਾ ਗ੍ਰੇਨਾਈਟ ਹੈ। ਇੱਕ ਮਿੰਟ, ਮੈਂ ਲਾਈਟ ਬੰਦ ਕਰਦਾ, ਫਿਰ ਪ੍ਰੋਪਰ ਦੇਖੋ ਤੁਹਾਨੂੰ। ਬਲੈਕ ਵਾਲਾ ਗ੍ਰੇਨਾਈਟ ਆ, ਜਿੱਥੇ ਵਾਈਟ ਤੁਹਾਨੂੰ ਦਿਖ ਰਿਹਾ, ਵਾਈਟ ਅਸੀਂ ਟਾਈਲ ਯੂਜ਼ ਕਰੀ ਹੋਈ ਹੈ। ਆਹ ਸਾਈਡ ਤੇ ਵੀ ਟਾਈਲ ਯੂਜ਼ ਕਰੀ ਹੋਈ ਹੈ ਤੇ ਨਾਲ ਨਾਲ ਅਸੀਂ ਇਹਦੇ ਵਿੱਚ ਸਟੈਪ ਲਾਈਟਸ ਵੀ ਦਿੱਤੀਆਂ ਹੋਈਆਂ ਨੇ। ਸਾਰੇ ਉੱਪਰ ਤੱਕ ਨਾ ਸਟੈਪ ਲਾਈਟਸ ਦਿੱਤੀਆਂ ਨੇ, ਇੱਕ ਇੱਕ ਸਟੈਪ ਛੱਡ ਕੇ ਦਿੱਤੀਆਂ ਨੇ ਹੈਗੀਆਂ। ਬਾਕੀ ਆਪਣੀ ਆਪਣੀ ਚੋਇਸ ਹੁੰਦੀ, ਕਈ ਹਰ ਇੱਕ ਸਟੈਪ ਤੇ ਵੀ ਦੇ ਦਿੰਦੇ ਨੇ, ਕਈਆਂ ਤੇ ਗੋਲ ਲਾਈਟਸ ਵੀ ਹੁੰਦੇ ਨੇ। ਅਸੀਂ ਸਕੁਏਅਰ ਵਾਲੀਆਂ ਛੋਟੀਆਂ ਸਟੈਪ ਲਾਈਟਸ ਦਿੱਤੀਆਂ ਹੋਈਆਂ ਨੇ। ਬਲੈਕ ਵਾਲਾ ਗ੍ਰੇਨਾਈਟ ਯੂਜ਼ ਕਰਿਆ ਹੋਇਆ ਤੇ ਵਾਈਟ ਵਾਲੀ ਟਾਈਲ ਯੂਜ਼ ਕਰੀ ਹੋਈ। ਟਾਈਲ ਥੋੜ੍ਹਾ ਰਿਸਕ ਤਾਂ ਹੈਗਾ, ਟੁੱਟਣ ਦਾ ਡਰ ਰਹਿੰਦਾ ਜਦੋਂ ਆਪਾਂ ਸਮਾਨ ਵਗੈਰਾ ਉੱਪਰ ਲੈ ਕੇ ਜਾਣਾ, ਧਿਆਨ ਰੱਖਣਾ ਪੈਂਦਾ ਜਸਟ ਇੱਕ, ਪਰ ਅੱਛੀਆਂ ਲੱਗਦੀਆਂ ਬਲੈਕ ਐਂਡ ਵਾਈਟ। ਨਹੀਂ ਤਾਂ ਸਾਰੇ ਆਪਾਂ ਗ੍ਰੇਨਾਈਟ ਵੀ, ਜ਼ਿਆਦਾਤਰ ਤਾਂ ਗ੍ਰੇਨਾਈਟ ਹੀ ਯੂਜ਼ ਹੁੰਦਾ ਪੌੜੀਆਂ 'ਚ, ਪਰ ਅਸੀਂ ਵਾਈਟ ਵਾਲੀ ਟਾਈਲ ਯੂਜ਼ ਕਰੀ ਹੋਈ ਆ। ਅਤੇ ਆਹ ਜਿਹੜੀ ਪੌੜੀ ਦੀ ਰੇਲਿੰਗ ਹੈ ਆਹ ਵਾਲੀ, ਇਹ ਇਹ ਵੁਡਨ ਹੈ, ਇਹ ਲੱਕੜ ਦੀ ਆ, ਅਤੇ ਆਹ ਵਾਲਾ ਗਲਾਸ ਹੈ, ਆਹ ਗਲਾਸ ਹੈ। ਇਸ ਤਰ੍ਹਾਂ ਹੀ ਪੌੜੀਆਂ ਬਣੀਆਂ ਹੋਈਆਂ ਨੇਗੀਆਂ। ਸਾਰੇ ਉੱਪਰ ਤੱਕ ਹੀ ਸਟੈਪ ਲਾਈਟਸ ਯੂਜ਼ ਕਰੀਆਂ ਹੋਈਆਂ ਨੇ। ਗ੍ਰੇਨਾਈਟ ਐਂਡ ਟਾਈਲ the combination ਦੇ ਕੇ ਸਟੇਅਰਸ ਬਣਾਈਆਂ ਹੋਈਆਂ ਨੇ। ਇੱਦਾਂ ਬਲੈਕ ਐਂਡ ਵਾਈਟ ਸੋਹਣੀਆਂ ਲੱਗਦੀਆਂ ਨੇ। ਜੇ ਆਪਾਂ ਸਾਰੇ ਬਲੈਕ ਗ੍ਰੇਨਾਈਟ ਲਗਾ ਦਈਏ, ਫਿਰ ਕਿਤੇ ਹਨੇਰਾ ਹਨੇਰਾ ਜਿਹਾ ਲੱਗਦਾ, ਡਾਰਕ ਜਿਹਾ ਲੱਗਦਾ ਗਾ। ਵਾਈਟ ਨਾਲ ਥੋੜ੍ਹਾ ਇਹ ਹੁੰਦਾ, ਆਪਣੇ ਪੌੜੀਆਂ ਖੁੱਲ੍ਹੀਆਂ ਲੱਗਦੀਆਂ ਨੇ, ਸਾਫ਼ ਲੱਗਦੀਆਂ ਨੇ, ਸੋਹਣੀਆਂ ਵੀ ਲੱਗਦੀਆਂ, ਇੱਕ ਡਿਜ਼ਾਈਨ ਦੀ ਲੁੱਕ ਵੀ ਚੇਂਜ ਹੋ ਜਾਂਦੀ ਹੈ। ਬਸ ਇੰਨਾ ਹੁੰਦਾ ਵਾਈਟ ਨਾਲ। ਸਾਨੂੰ ਵੀ ਟਾਈਲ ਵਾਲੇ ਸੋਹਣੀਆਂ ਲੱਗੀਆਂ। ਪਹਿਲਾਂ ਸਾਡੀ ਸਲਾਹ ਸੀ ਅਸੀਂ ਵੀ ਗ੍ਰੇਨਾਈਟ ਹੀ ਲਾਈਏ, ਪਰ ਟਾਈਲਸ ਸੋਹਣੀਆਂ ਲੱਗੀਆਂ, ਇਹ ਡਿਜ਼ਾਈਨਿੰਗ ਸਾਨੂੰ ਸੋਹਣੀ ਲੱਗੀ। ਮਿਸਤਰੀ ਕਹਿੰਦੇ ਸੀ ਟੁੱਟਣ ਦਾ ਡਰ ਹੈਗਾ, ਟਾਈਲਸ ਦਾ ਥੋੜ੍ਹਾ ਰਿਸਕ ਹੁੰਦਾ ਫਿਰ ਟੁੱਟਣਗੇ। ਅਸੀਂ ਕਿਹਾ ਚਲੋ ਅਸੀਂ ਕਿਹੜਾ ਸਮਾਨ ਆਪਾਂ ਰੋ ਕਿਹੜਾ ਰੋਜ਼ ਹੀ ਉੱਪਰ ਚੜ੍ਹਾਉਣਾ ਲਾਹੁਣਾ ਹੁੰਦਾ, ਚਲੋ ਸੋਹਣੀਆਂ ਲੱਗਦੀਆਂ ਨੇਗੀਆਂ। ਅਤੇ ਹੁਣ ਮੈਂ ਚੜ੍ਹਾਉਣਾ ਸੀ ਰਜਾਈ 'ਤੇ ਗਲਾਫ। ਦੋ ਤਿੰਨ ਦਿਨ ਦਾ ਤੋਂ ਰਜਾਈ ਨਾ ਇਸ ਤਰ੍ਹਾਂ ਬਿਨਾਂ ਗਲਾਫ ਤੋਂ ਲੈ ਰਹੇ ਸੀ। ਰਾਤ ਠੰਡੀ ਲੱਗੀ, ਰਾਤ ਦਵਿੰਦਰ ਕਹਿੰਦੇ ਰਜਾਈ ਨਿੱਘੀ ਕਿਉਂ ਨਹੀਂ ਹੋ ਰਹੀ, ਠੰਡੀ ਕਿਉਂ ਪਈ ਹੈ? ਮੈਂ ਕਿਹਾ ਗਲਾਫ ਤਾਂ ਚੜ੍ਹਾਇਆ ਨਹੀਂ ਨਿੱਘਾ ਤੇ ਗਰਮ ਤੇ ਠੰਡੀ ਹੋ, ਗਰਮ ਕਿਵੇਂ ਹੋਊਗੀ, ਕੋਟਨ ਦਾ ਉੱਪਰ ਇਹ ਕਵਰ ਹੈ। ਕਹਿੰਦੇ ਫਿਰ ਗਰਮ ਗਲਾਫ ਚੜ੍ਹਾਓ। ਮੈਂ ਕਿਹਾ ਚੜ੍ਹਾਉਂਗੀ ਫਿਰ। ਅੱਜ ਮੈਂ ਚੜ੍ਹਾ ਰਹੀ ਹਾਂ ਤੇ ਗਰਮ ਗਲਾਫ। ਠੰਡ ਹੁਣ ਪੂਰੀ ਠੰਡ ਹੋਈ ਪਈ ਹੈ, ਸੁੱਕੀ ਠੰਡ ਹੈ ਅਤੇ ਰਜਾਈ ਦਾ ਹੀ ਟਾਈਮ ਹੈ, ਗਰਮ ਚਾਦਰਾਂ ਦਾ ਟਾਈਮ ਹੈ ਅਤੇ ਰਜਾਈ 'ਤੇ ਅੱਜ ਚੜ੍ਹਾ ਲਾਂਦੇ ਗਰਮ ਗਲਾਫ। ਅਤੇ ਪਿੱਲੋਸ ਜਿਹੜੇ ਸਾਡੇ ਰਾਤ ਵਾਲੇ, ਉਹਨਾਂ 'ਤੇ ਵੀ ਮੈਂ ਨਾ ਗਰਮ ਪਿੱਲੋ ਕਵਰ ਕੱਢਦੀ ਹਾਂ ਅੱਜ। ਉਹਨਾਂ 'ਤੇ ਵੀ ਸਿੰਪਲ ਕੋਟਨ ਦੀ ਚੱਲ ਰਹੇ ਸੀ ਹੁਣ ਤੱਕ ਤਾਂ, ਉਹਨਾਂ 'ਤੇ ਵੀ ਗਰਮ ਚੜ੍ਹਾਉਂਗੀ ਕਵਰ ਅਤੇ ਰਜਾਈ 'ਤੇ ਵੀ ਕਵਰ ਗਰਮ ਚੜ੍ਹਾ ਲਿਆ। ਅਤੇ ਇਸ ਤਰ੍ਹਾਂ ਕੁਛ ਅੱਜ ਦਾ ਇਹ ਮੇਰਾ ਰੂਟੀਨ ਸੀਗਾ ਨਾ, ਨਿੱਕੇ ਮੋਟੇ ਕੰਮ ਜਿਹੇ ਆਪਣੇ ਘਰਾਂ ਦੇ ਚੱਲੀ ਜਾਂਦੇ ਹੁੰਦੇ ਨੇ। ਕਦੇ ਕੁਛ ਦਿਮਾਗ ਵਿੱਚ ਗੱਲ ਆ ਗਈ ਵੀ ਆਹ ਕਰ ਲਈਏ, ਕਦੇ ਕੁਛ ਆਹ ਕਰ ਲਈਏ। ਅਤੇ ਹੁਣ ਸੀਗਾ ਦੁਪਹਿਰ ਦੇ ਖਾਣੇ ਤੋਂ ਬਾਅਦ ਦਾ ਟਾਈਮ, ਲੰਚ ਤੋਂ ਬਾਅਦ ਦਾ ਟਾਈਮ, ਤਿੰਨ ਕੁ ਵਜੇ ਦਾ ਟਾਈਮ ਸੀਗਾ। ਮੈਂ ਬਾਹਰ ਬੈਠੀ ਕੱਟ ਰਹੀ ਸੀ ਮਟਰ। ਮੈਂ ਅਦਰਕ ਵੀ ਕੱਟ ਕੇ ਰੱਖਿਆ ਸੀਗਾ। ਅਦਰਕ ਤਾਂ ਮੈਂ ਬਣਾਉਣਾ ਸੀ ਪੇਸਟ, ਲਸਣ ਮੇਰੇ ਕੋਲ ਹੈ ਨਹੀਂ, ਅਤੇ ਲਸਣ ਪਿਆ ਘਰ ਦਾ, ਪਰ ਛਿੱਲਣ ਵਾਲਾ ਗਾ, ਲਸਣ ਛਿੱਲੇ ਕੌਣ, ਰੌਲਾ ਲਸਣ ਛਿੱਲਣ ਦਾ। ਅਤੇ ਮੈਂ ਕਿਹਾ ਚਲੋ ਇਕੱਲਾ ਮੈਂ ਲਸਣ ਦਾ ਪੇਸਟ ਹੀ ਆ, ਸੋਰੀ, ਅਦਰਕ ਦਾ ਪੇਸਟ ਹੀ ਬਣਾ ਲਾਂਗੀ ਇਕੱਲਾ। ਅਦਰਕ ਮੰਗਾਇਆ ਸੀ ਦਵਿੰਦਰ ਤੋਂ ਅੱਜ ਫਰੈਸ਼, ਕੁਛ ਥੋੜ੍ਹਾ ਜਿਹਾ ਘਰੇ ਪਿਆ ਸੀ। ਅਦਰਕ ਦਾ ਪੇਸਟ ਬਣਾ ਕੇ ਰੱਖ ਲੂੰਗੀ। ਅਤੇ ਮਟਰ ਲਿਆਂਦੇ ਸੀ, ਮਟਰ ਮੈਂ ਕਿਹਾ ਕੱਢ ਕੇ ਰੱਖ ਲੈਂਦੀ, ਕੱਢੇ ਹੋਣ ਫਿਰ ਤੁਸੀਂ ਜਿਵੇਂ ਮਰਜ਼ੀ ਉਹਨੂੰ ਯੂਜ਼ ਕਰੀ ਚੱਲੋ, ਦੋ ਤਿੰਨ ਦਿਨ ਫਰਿੱਜ ਵਿੱਚ ਖਰਾਬ ਨਹੀਂ ਹੁੰਦੇ ਹੈਗੇ। ਮਟਰ ਮੈਂ ਕੱਟੇ ਕੱਢ ਕੇ ਰੱਖ ਲੂੰਗੀ। ਅਤੇ ਨਾਲ ਨਾਲ ਮੈਂ ਮੋਬਾਇਲ 'ਤੇ ਦੇਖ ਰਹੀ ਸੀ ਵੀਡੀਓ। ਇਹ ਅੱਛਾ ਲੱਗਦਾ, ਤੁਸੀਂ ਆਪਣੇ ਨਾਲ ਨਾਲ ਵੀਡੀਓ ਵੀ ਦੇਖੋ, ਇੰਜੋਏ ਵੀ ਕਰੋ ਅਤੇ ਨਾਲ ਨਾਲ ਕੰਮ ਵੀ ਕਰੋ। ਅਤੇ ਇੱਧਰ ਹੁਣ ਮੈਂ ਬਣਾ ਲਈ ਸੀ ਆਲੂ ਪਕੌੜਿਆਂ ਦੀ ਸਬਜ਼ੀ। ਉਹ ਮੇਰੇ ਕੋਲ ਗਾਜਰਾਂ ਕੱਟੀਆਂ ਪਈਆਂ ਸੀ, ਪਰ ਤਰੀ ਵਾਲੀ ਸਬਜ਼ੀ ਖਾਣ ਦਾ ਮਨ ਕਰ ਰਿਹਾ ਸੀ। ਹੁਣ ਕੱਲ੍ਹ ਵੀ ਸੁੱਕੀ ਸਬਜ਼ੀ ਬਣਾਈ ਸੀ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ।